ਤੇਜ਼ ਗਰਮੀ ਦੇ ਵਿੱਚ ਬੇਜ਼ੁਬਾਨਾਂ ਦੇ ਲਈ ਇੱਕ ਸਿੱਖ ਸਰਦਾਰ ਦੀ ਕੁਰਬਾਨੀ ਅੱਜ ਤੁਹਾਨੂੰ ਵਿਖਾਵਾਂਗੇ। 50 ਡਿਗਰੀ ਦੇ ਵਿੱਚ ਕਿਸ ਤਰ੍ਹਾਂ ਬੇਜ਼ੁਬਾਨਾਂ ਨੂੰ ਪਾਣੀ ਦੀ ਸੇਵਾ ਹੁੰਦੀ ਹੈ, ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਪਾਣੀ ਵਰਤਾਇਆ ਜਾਂਦਾ ਹੈ। ਇਹ ਹੌਦੀਆਂ ਬਣਾਈਆਂ ਹੋਈਆਂ ਨੇ ਤਾਂ ਕਿ ਇਸ ਜੰਗਲ ਦੇ ਵਿੱਚ ਆ ਕੇ ਜੀਵ ਜੰਤੂ ਪਾਣੀ ਤੋਂ ਪਿਆਸੇ ਨਾ ਰਹਿ ਸਕਣ।
ਪਹਿਲਾਂ ਤਾਂ ਇੱਕ ਹੌਦੀ ਸਾਫ਼ ਕਰਨ ਨੂੰ ਕੋਸ਼ਟ ਇੱਕ ਹਫ਼ਤਾ ਆਰਾਮ ਨਾਲ ਲੱਗ ਜਾਂਦਾ ਜੀ।
ਇੱਕ ਹਫ਼ਤੇ 'ਚ ਇੱਕ ਹੌਦੀ ਸਾਫ਼?
ਇੱਕ ਹੌਦੀ ਉਹ ਸਾਫ਼ ਹੁੰਦੀ, ਕਿਉਂ ਚੀਕਣੀ ਮਿੱਟੀ ਹੈ, ਉਹ ਨਿਕਲਦੀ ਵੀ ਬਹੁਤ ਘੱਟ ਹੈ ਤੇ ਰੇਤ ਹੜ ਕੇ ਆ ਜਾਂਦਾ, ਲੱਕੜੀ ਹੜ ਕੇ ਆ ਜਾਂਦੀ, ਉਹ ਸਾਰਾ ਕੁਝ ਕੱਢਣਾ ਪੈਣਾ, ਬਿਲਕੁਲ ਕਲੀਨ ਕਰਨੀ ਪੈਣੀ ਹੈ। 15 ਸਾਲ ਹੋ ਗਏ ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਅੱਜ ਤੱਕ ਇੱਕ ਪੰਜੀ ਵੀ ਇਸ ਕੰਮ ਦੇ ਨਾਂ ਤੇ ਕਿਸੇ ਤੋਂ ਨਹੀਂ ਲਈ।
ਅਗਰ ਆਪਾਂ ਕਿਸੇ ਇਨਸਾਨ ਦੀ ਮਦਦ ਕਰਦੇ ਹਾਂ, ਗਰੀਬ ਦੀ ਮਦਦ ਕਰਦੇ ਹਾਂ, ਜੇ ਆਪਾਂ ਮਦਦ ਕਰਨ ਤੋਂ ਬਾਅਦ ਉਹ ਤੁਹਾਨੂੰ ਧੰਨਵਾਦ ਕਹਿੰਦਾ ਕਿ ਸਰਦਾਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੀ ਔਖੇ ਸਮੇਂ ਮਦਦ ਕੀਤੀ। ਪਰ ਇਹ ਪੰਛੀ ਤਾਂ ਧੰਨਵਾਦ ਵੀ ਕਰਨ ਜੋਗੇ ਨਹੀਂ ਹੈਗੇ। ਥੈਂਕਲੈਸ ਜੌਬ ਹੈ ਇਹ, ਜਿਹਦੇ ਵਿੱਚ ਦੇਖਿਆ ਜਾਵੇ ਤਾਂ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਰਿਵਾਰਡ ਵੀ ਨਹੀਂ ਦੇਣਾ, ਇਹ ਤਾਂ ਕੁਦਰਤ ਹੈ।
ਜਦੋਂ ਮੈਂ ਜਾਣਾ, ਇੱਕ ਬਾਰੇ ਸਿੰਘ ਦਾ ਛੋਟਾ ਜਿਹਾ ਬੱਚਾ, ਉਹਨੇ ਵਿੱਚ ਖੜਾ ਹੋਣਾ ਜੇ ਖਾਲੀ ਹੋਣੀ ਹੌਦੀ ਤੇ ਪਾਣੀ ਹੈ ਨਹੀਂ ਇਹਦੇ ਵਿੱਚ, ਤੇ ਜਦੋਂ ਮੈਂ ਬੈਨ ਲੈ ਕੇ ਆਣਾ ਤੇ ਉਹਨੇ ਸਾਈਡ ਹਟ ਕੇ ਥੋੜੀ ਜਿਹੀ ਦੂਰ ਖੜ ਜਾਣਾ, ਦੇਖਣਾ ਵੀ ਕਿਆ ਕਰ ਰਿਹਾ ਇਨਸਾਨ, ਤੇ ਮੈਂ ਬੈਨ ਨਾਲ ਲਾ ਦੇਣੀ ਲਿਆ ਕੇ ਹੌਦੀ ਦੇ। ਤੇ ਉਹ ਕਹਿਣ ਨੂੰ ਮੈਂ ਧੱਕਾ ਦੇਣਾ 50 ਲੀਟਰ ਨੂੰ ਵਿੱਚ, ਦੂਜਾ ਤੀਜਾ, ਤੇ ਉਸ ਤੋਂ 250 ਲੀਟਰ ਜਿੱਦਾਂ ਇਸ ਬੱਚਾ ਹੋਣਾ, ਤੇ ਮੈਂ ਭਰ ਕੇ ਜਾਂ ਤੁਰਨਾ ਦੇਖਣਾ ਸ਼ੀਸ਼ੇ 'ਚ, ਤਾਂ ਫਿਰ ਉਹਨੂੰ ਪਾਣੀ ਪੀਣਾ। ਉਹ ਜਿਸ ਟਾਈਮ ਮੈਂ ਬੈਨ ਲੈ ਕੇ ਗਿਆ ਜੀ, ਜਿੱਥੋਂ ਬੈਨ ਮੇਰੀ ਆ ਰਹੀ ਸੀ ਮਗਰ ਬਾਂਦਰ ਆਣੇ ਸ਼ੁਰੂ ਹੋ ਗਏ, ਇੰਨੀ ਗਰਮੀ ਸੀ, ਤੇ ਉਹ ਪਾਣੀ ਚੱਟਦੇ ਤੇ ਜੀ। ਉਸ ਚੀਜ਼ ਨੇ ਆਪਣੇ ਮਨ ਦੇ ਵਿੱਚ ਬਹੁਤ ਡੂੰਘਾ ਅਸਰ ਇਸ ਚੀਜ਼ ਦਾ ਹੋਇਆ ਵੀ ਯਾਰ ਹੋਰ ਕੰਮ ਕੋਈ ਜ਼ਿੰਦਗੀ 'ਚ ਹੋਵੇ ਜਾਂ ਨਾ ਹੋਵੇ, ਘਾਟਾ ਹੋਵੇ ਮੁਨਾਫਾ ਹੋਵੇ, ਪਰ ਜਿਹੜੀ ਆਪਣੀ ਸੇਵਾ ਆਪਾਂ ਰੈਗੂਲਰ ਜਾਰੀ ਰੱਖਣੀ।
ਕਿ ਚੰਗੇ ਕੰਮਾਂ ਦਾ ਵੀ ਇਹ ਅਕਾਊਂਟ ਖੋਲ੍ਹਿਆ ਹੋਇਆ ਤੁਸੀਂ, ਇਹ ਪੂੰਜੀ ਜਮ੍ਹਾਂ ਕਰ ਰਹੇ ਹੋ ਚੰਗੇ ਕੰਮਾਂ ਵਾਲੀ?
ਚੰਗੇ ਕੰਮਾਂ ਵਾਲੀ ਪੂੰਜੀ ਜਮ੍ਹਾਂ ਕਰ ਰਹੇ ਹੈ ਤੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ, ਤੇ ਉਹ ਅਕਾਲ ਪੁਰਖ ਦਿਨ ਨੂੰ ਵੀ ਦੇਖ ਰਿਹਾ, ਰਾਤ ਨੂੰ ਵੀ ਦੇਖ ਰਿਹਾ ਇਨਸਾਨ ਨੂੰ, ਕੌਣ ਕਿਆ ਕਰਦਾ। ਬਾਕੀ ਡਿਊਟੀਆਂ ਧੁਰ ਦਰਗਾਹ ਤੋਂ ਲੱਗੀਆਂ ਹੋਈਆਂ। ਸ਼ਾਇਦ ਅਸੀਂ ਇਹੀ ਸਮਝਦੇ ਹਾਂ ਵੀ ਸਾਡੇ ਕਰਮਾਂ 'ਚ ਕੋਈ ਪਿਛਲੇ ਜਨਮ ਦਾ ਕਰਮ ਹੈ ਜਿਹਦੇ ਕਰਕੇ ਐਡੀ ਵੱਡੀ ਇਹ ਸੇਵਾ ਕਰ ਰਹੇ ਹੈ। ਨਹੀਂ ਅੱਜ ਦੀ ਭੱਜ ਦੌੜ ਦੀ ਉਹਦੇ ਵਿੱਚ ਸਾਡੇ ਕਿਸੇ ਕੋਲ ਵੀ ਇੱਕ ਮਿੰਟ ਦਾ ਟਾਈਮ ਨਹੀਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਾਣੀ ਦਾ ਫਰਮਾਨ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇਜ਼ ਗਰਮੀ ਦੇ ਵਿੱਚ ਬੇਜ਼ੁਬਾਨਾਂ ਦੇ ਲਈ ਇੱਕ ਸਿੱਖ ਸਰਦਾਰ ਦੀ ਕੁਰਬਾਨੀ ਅੱਜ ਤੁਹਾਨੂੰ ਵਿਖਾਵਾਂਗੇ। ਸਿੱਖਾਂ ਦਾ ਅਸਲ ਕਿਰਦਾਰ ਕੀ ਹੈ, ਅੱਜ ਉਹ ਤੁਹਾਨੂੰ ਵਿਖਾਵਾਂਗੇ। ਸਿੱਖਾਂ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਉਹ ਇੱਕ ਵੱਖਰੀ ਤਸਵੀਰ ਹੁੰਦੀ ਆ, ਪਰ ਅਸਲ ਦੇ ਵਿੱਚ ਸਿੱਖ ਦਾ ਅਸਲ ਚਿਹਰਾ ਕੀ ਆ, ਸਿੱਖਾਂ ਦਾ ਅਸਲੀ ਕਿਰਦਾਰ ਕੀ ਆ, ਉਹ ਤੁਹਾਨੂੰ ਵਿਖਾਵਾਂਗੇ। ਬੇਜ਼ੁਬਾਨਾਂ ਦੇ ਲਈ ਇਹ ਸਿੱਖ ਗੁਰਸਿੱਖ ਸਰਦਾਰ ਕਿਸ ਤਰ੍ਹਾਂ ਕਈ ਸਾਲਾਂ ਤੋਂ ਸੇਵਾ ਕਰ ਰਿਹਾ ਹੈ, ਅੱਜ ਤੁਹਾਨੂੰ ਵਿਖਾਵਾਂਗੇ। 50 ਡਿਗਰੀ ਦੇ ਵਿੱਚ ਕਿਸ ਤਰ੍ਹਾਂ ਬੇਜ਼ੁਬਾਨਾਂ ਨੂੰ ਪਾਣੀ ਦੀ ਸੇਵਾ ਹੁੰਦੀ ਹੈ, ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਪਾਣੀ ਵਰਤਾਇਆ ਜਾਂਦਾ ਹੈ, ਇਹ ਤੁਹਾਨੂੰ ਅੱਜ ਅਸੀਂ ਦਿਖਾਉਣ ਜਾਵਾਂਗੇ। ਆਓ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਬੇਜ਼ੁਬਾਨਾਂ ਦੇ ਲਈ ਸੇਵਾ ਕਿਸ ਤਰ੍ਹਾਂ ਚੱਲਦੀ ਆ, ਉਹ ਤੁਸੀਂ ਖੁਦ ਵੇਖੋ। ਪੁਰਾਤਨ ਸਮੇਂ ਦੇ ਵਿੱਚ ਰੁੱਖ ਤੇ ਮਨੁੱਖ ਦਾ ਬੇਹੱਦ ਅਟੁੱਟ ਰਿਸ਼ਤਾ ਸੀ। ਕੁਦਰਤ ਦੀ ਗੋਦ, ਪਹਾੜਾਂ ਦੀ ਗੋਦ ਦੇ ਵਿੱਚ ਮਨੁੱਖ ਰਹਿੰਦਾ ਸੀਗਾ, ਪਰ ਹੁਣ ਵੈਸਟਰਨ ਕਲਚਰ ਤੇ ਲਗਾਤਾਰ ਹੋ ਰਹੇ ਆਧੁਨਿਕਕਰਨ ਨੂੰ ਲੈ ਕੇ ਜੰਗਲ ਤੇ ਰੁੱਖਾਂ ਦੀ ਲਗਾਤਾਰ ਕਟਾਈ ਹੋ ਰਹੀ ਹੈ। ਇਸ ਲਗਾਤਾਰ ਕਟਾਈ ਤੋਂ ਬਾਅਦ ਜਿੱਥੇ ਜੰਗਲ ਘਟ ਰਹੇ ਨੇ, ਉੱਥੇ ਜੰਗਲੀ ਜੀਵ, ਪਸ਼ੂਆਂ, ਪੰਛੀਆਂ ਦਾ ਰਹਿਣਾ ਬੇਹੱਦ ਦੁਰਲਭ ਹੋ ਚੁੱਕਿਆ ਹੈ। ਘਟਦਾ ਇਲਾਕਾ ਤੇ ਖਾਣ ਪੀਣ ਨੂੰ ਨਾ ਰਹੀਆਂ ਚੀਜ਼ਾਂ ਉਹਨਾਂ ਦੀ ਮੌਤ ਦਾ ਸਬੱਬ ਬਣ ਰਹੇ ਨੇ। ਇਹ ਬੇਜ਼ੁਬਾਨ ਜੀਵ ਜੰਤੂ, ਪੰਛੀ ਆਖਰ ਜਾਣ ਤੇ ਜਾਣ ਕਿੱਧਰ? ਅਮੂਮਨ ਤੁਸੀਂ ਸੜਕਾਂ ਤੇ ਵੱਡੇ ਜੀਵ ਜੰਤੂਆਂ ਨੂੰ ਨਜ਼ਰ ਆ ਰਹੇ ਆ। ਹਰਪਾਲ ਸਿੰਘ ਪਾਲੀ ਨੇ, ਨੂਰਪੁਰ ਬੇਦੀ ਇਲਾਕੇ ਦੇ ਰਹਿਣ ਵਾਲੇ ਨੇ, ਲਗਾਤਾਰ 15 ਸਾਲ ਤੋਂ ਬੇਜ਼ੁਬਾਨਾਂ ਦੀ ਲਈ ਪਾਣੀ ਦੀ ਸੇਵਾ ਕਰ ਰਹੇ ਨੇ। ਇਹ ਜੰਗਲ ਹੈ, ਲਗਭਗ ਕਰੀਬ 8 ਤੋਂ 10 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਇਹ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਜੰਗਲ ਹੈ, ਜਿਸ ਦੇ ਵਿੱਚ ਹਰਪਾਲ ਪਾਲੀ ਨੇ ਕਰੀਬ 1.5 ਦਰਜਨ ਇਸ ਤਰ੍ਹਾਂ ਦੀਆਂ ਇਹ ਹੌਦੀਆਂ ਬਣਾਈਆਂ ਹੋਈਆਂ ਨੇ, ਤਾਂ ਕਿ ਇਸ ਜੰਗਲ ਦੇ ਵਿੱਚ ਆ ਕੇ ਜੀਵ ਜੰਤੂ ਪਾਣੀ ਤੋਂ ਪਿਆਸੇ ਨਾ ਰਹਿ ਸਕਣ। ਗੱਲਬਾਤ ਕਰਦੇ ਹਾਂ, ਪਾਲੀ ਬਾਈ ਹੋਣੀ ਸਾਡੇ ਨਾਲ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਹ ਕਿਵੇਂ ਇਹ ਸੇਵਾ ਸ਼ੁਰੂ ਕੀਤੀ ਹੈ। ਪਾਲੀ ਬਾਈ, ਡੇਲੀ ਪੋਸਟ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ Daily Post Punjabi ਦਾ।
ਬਾਣੀ ਵੀ ਕਹਿੰਦੀ ਹੈ, ਕਹਿੰਦੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਅਟੁੱਟ ਸੇਵਾ ਹੈ। ਬਹੁਤ ਸਾਰੇ ਸਵਾਲ ਨੇ, ਪਰ ਸ਼ੁਰੂ ਕਰਦਾ, ਇਹ ਸੇਵਾ ਕਦੋਂ ਤੇ ਕਿਵੇਂ ਸ਼ੁਰੂ ਕੀਤੀ?
ਇਹ ਲਗਭਗ ਮੇਰੀ 7 ਸਾਲ ਉਮਰ ਤੀ।
ਹੂੰ
7 ਸਾਲ ਉਮਰ ਦੇ ਵਿੱਚੋਂ ਜਦੋਂ ਮਾਤਾ ਜੀ ਨੇ ਘਰਾਂ 'ਤੇ ਇੱਕ ਬਾਲਟੀ ਅਤੇ ਇੱਕ ਰੱਸੀ ਲੈ ਕੇ ਜਾਣੀ, ਨਾਲ ਮਾਤਾ ਮਹਿੰਦਰ ਕੌਰ, ਅਤੇ ਸਾਡੇ 2 ਕਿਲੋਮੀਟਰ ਗਾਂਹ ਜਾ ਕੇ ਇੱਕ ਜੰਗਲ ਹੁੰਦਾ ਤਾ, ਨਾਲੇ ਸੈਰ ਹੋ ਜਾਂਦੀ ਤੀ।
ਹੂੰ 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 ਹੂੰ
ਜੰਗਲ ਦੇ ਵਿੱਚ ਖੂਹ ਤਾ ਜੀ ਪੁਰਾਣਾ ਸੈਲਾਂ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਹੂੰ ਹੂੰ
ਉੱਥੇ ਜਾ ਕੇ ਲੱਜ ਦੀ ਸਹਾਇਤਾ ਦੇ ਨਾਲ ਪਾਣੀ ਕੱਢਣਾ ਖੂਹ ਦੇ ਵਿੱਚੋਂ।
ਹੂੰ
ਅਤੇ ਘਰੋਂ ਜਿੱਦਾਂ ਤੁਸੀਂ ਦੇਖਿਆ ਹੋਣਾ ਪੁਰਾਣੇ ਟਾਈਮਾਂ ਦੇ ਵਿੱਚ ਘੜੇ ਹੁੰਦੇ ਤੇ ਪਾਣੀ ਦੇ, ਉਹ ਆਪਾਂ ਪੁਰਾਣੇ ਜਿੱਦਾਂ ਲੀਕ ਕਰ ਜਾਂਦੇ, ਤੋੜ ਕੇ ਰੱਖ ਲੈਣੇ ਆ, ਤਿੰਨ ਪੱਥਰ ਰੱਖ ਕੇ ਅਤੇ ਉਹਨਾਂ ਦੇ ਵਿੱਚ ਪਾਣੀ ਭਰਨਾ।
ਹੂੰ
ਫਿਰ 7 ਸਾਲ ਦੀ ਉਮਰ ਤੀ।
ਹੂੰ ਹੂੰ
ਫਿਰ ਜ਼ਿੰਦਗੀ 'ਚ ਮੈਂ ਸੋਚਿਆ ਵੀ ਜਦੋਂ ਆਪਾਂ ਜ਼ਿੰਦਗੀ 'ਚ ਕਦੇ ਕਾਮਯਾਬ ਹੋਵਾਂਗੇ, ਕਿਉਂਕਿ ਪੈਸੇ ਨਾਲ ਹੀ ਕੋਈ ਵੀ ਕੰਮ ਚੱਲਦਾ, ਪੈਸੇ ਨਾਲ ਹੀ ਚੱਲਦਾ।
ਹੂੰ ਹੂੰ
ਅਤੇ 2010 ਦਾ ਸਮਾਂ ਆਇਆ।
ਹੂੰ
2010 ਦੇ ਵਿੱਚ ਇੱਥੇ ਕਮਾਣੀਆਂ ਦਾ ਕੰਮ ਕੀਤਾ, ਮਕੈਨੀਕਲ ਦਾ।
ਹੂੰ
ਅਤੇ ਅੱਜ ਕੁਛ ਕੱਲ੍ਹ ਕੁਛ। ਫਿਰ ਪਰਮਾਤਮਾ ਅੱਗੇ ਇਹੀ ਅਰਦਾਸ ਤੀ ਵੀ ਆਪਾਂ ਇੱਕ ਛੋਟੀ ਓਮਨੀ ਵੈਨ ਲਿਆਏ ਨੂਰਪੁਰ ਬੇਦੀ ਏਰੀਏ 'ਚੋਂ।
ਹੂੰ
ਤੇ ਉਸ ਟਾਈਮ ਉਹ ਲਗਭਗ 17-18 ਹਜ਼ਾਰ ਦੀ ਬੈਨ ਲਿਆਂਦੀ। ਤੇ ਨਵਾਂ ਕੰਮ ਜਦ ਵੀ ਬੰਦਾ ਕੋਈ ਫਸਦਾ ਤਾਂ ਪਹਿਲਾਂ ਰਗੜੇ ਹੁੰਦਾ। 17-18 ਹਜ਼ਾਰ ਉਹਦੇ ਉੱਪਰ ਲਾਤਾ, ਇੰਜਣ ਸੀਜ ਹੋ ਗਿਆ, ਬਹੁਤ ਦਿੱਕਤਾਂ ਆਈਆਂ। ਫਿਰ ਉਹਦੇ ਵਿੱਚ ਪਾਣੀ ਲੈ ਕੇ ਜਾਣਾ, 50-50 ਲੀਟਰ ਦੇ ਢੋਲ ਭਰ ਭਰ ਲੈਣੇ ਪਾਣੀ ਦੇ, ਭਰ ਕੇ ਫਿਰ ਜਿਹੜੇ ਛੋਟੇ ਚਬੱਚੇ ਹੁੰਦੇ ਤੇ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਇੱਧਰ ਹਰੋਂ ਦਾ ਪੌਂ, ਛੋਟਾ ਚਬੱਚਾ ਹੁੰਦਾ ਤਾਂ ਇੱਕ, ਕਿਉਂਕਿ ਆਚਾਰੀਆ ਜੀ ਨੇ 2012 ਚ ਹੌਦੀਆਂ ਬਣਾਈਆਂ ਤੇ ਆਪਾਂ 2010 ਦੇ ਵਿੱਚ ਜਿਹੜਾ ਉਹ ਚਬੱਚੇ 'ਚ ਪਾਣੀ ਭਰਨਾ। ਉਸ ਤੋਂ ਬਾਅਦ ਦੈਣੋਵਾਲ ਜੇ ਕਿਤੇ ਕੋਈ ਲੰਗਰ ਲਾਉਂਦਾ ਤਾਂ ਉਹ ਡਿੱਗੀਆਂ ਹੁੰਦੀਆਂ ਭਾਂਡੇ ਧੋਣੇ ਵਾਲੀਆਂ, ਕਿਉਂਕਿ ਜੰਗਲ ਏਰੀਆ, ਉਹ ਵੀ ਭਰਨੀ ਆ। ਉਸ ਤੋਂ ਬਾਅਦ ਜੇਪੀ ਪੰਪ ਦੇ ਲਾਗੇ ਛੋਟੇ ਛੋਟੇ ਚਬੱਚੇ, ਕੋਈ ਬਹੁਤ ਪਹਿਲਾਂ ਤੋਂ ਜਾਂ ਸਿੰਗਲ ਰੋਡ ਚੱਲਦਾ ਤਾਂ ਪੁਰਾਣੇ ਸਿਆਣਿਆਂ ਤੋਂ ਸੁਣਨ ਨੂੰ ਮਿਲਿਆ ਤਾਂ, ਫਿਰ ਉਹ ਚਬੱਚਿਆਂ 'ਚ ਪਾਣੀ ਪਾਣਾ। ਫਿਰ ਇੱਕ ਬੀਚ ਤੋਂ ਸਾਡੇ ਰਾਜਪੂਤਾਂ 'ਚ ਜੁੜੇ ਸਿੱਖ ਵਾਲ, ਉਹਨਾਂ ਨੇ ਮੈਨੂੰ ਤਿੰਨ ਚਬੱਚੇ ਛੋਟੇ ਬਣਾ ਕੇ ਦਿੱਤੇ ਆਪਣੀ ਜੇਬ ਤੋਂ, ਤੇ ਉਹਨੇ ਕਿਹਾ ਵੀ ਜਿੱਥੇ ਤੂੰ ਇਹਨਾਂ 'ਚ ਪਾਣੀ ਪਾਉਂਦਾ, ਨਾਲ ਇਹਨਾਂ 'ਚ ਵੀ ਪਾਣੀ ਪਾ। ਫਿਰ ਸਾਡੇ ਕੋਲ ਏਰੀਆ ਜਿਹੜਾ ਸੇਖਵਾਲ ਵਾਲੀ ਸਾਈਡ ਦਾ ਵੀ ਹੋ ਗਿਆ, ਤੇ ਹੌਲੀ ਹੌਲੀ ਇਹ ਸੇਵਾ ਇਸ ਤਰ੍ਹਾਂ ਚੱਲਦੀ ਰਹੀ। ਫਿਰ ਜਦੋਂ ਕੰਮਕਾਰ ਤੇ ਅਸੀਂ ਵਿਹਲੇ ਹੋਣਾ, ਦੁਕਾਨ ਦੇ ਮੁੰਡੇ ਇੱਕ ਦੋ ਹੋਣੇ ਨਾਲ ਲੈ ਕੇ ਜਾਂ ਪਿੰਡ ਦੇ ਕੋਈ ਸੱਜਣ ਮਿੱਤਰ ਨਾਲ ਲੈ ਕੇ ਹੌਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਜਿਹਦੇ ਵਿੱਚ 5000 ਲੀਟਰ ਤੱਕ ਹੌਦੀਆਂ ਬਣਾਉਣੀ ਸ਼ੁਰੂ ਕੀਤੀਆਂ ਅਸੀਂ। ਫਿਰ ਸਾਨੂੰ ਫਿਰ ਬੈਣ ਦਾ ਕੰਮ ਨਹੀਂ ਰਿਹਾ। ਲਗਭਗ 2017 ਦੇ ਵਿੱਚ ਮਹਿੰਦਰਾ ਪਿਕਅਪ ਕਢਾਈ ਫਿਰ ਮੈਂ ਨਵੀਂ, ਤੇ 3000 ਲੀਟਰ ਦਾ ਟੈਂਕਰ ਬਣਵਾਇਆ। ਤੇ ਮਹਿੰਦਰਾ ਨੇ ਸੇਵਾ ਜਿਹੜੀ ਕੀਤੀ ਲਗਭਗ 2022 ਤੱਕ 5 ਸਾਲ ਲਗਾਤਾਰ ਜਿਹੜੇ ਆਪਾਂ ਨਿਰਵਿਘਨ ਜਿਹੜੀ ਸੇਵਾ ਚੱਲਦੀ ਰਹੀ, ਨਾਲ ਦੀ ਨਾਲ ਹੌਦੀਆਂ ਬਣਦੀਆਂ ਗਈਆਂ। ਤੇ ਕਰੋਨਾ ਟਾਈਮ ਦੇ ਵਿੱਚ ਬਿਲਕੁਲ ਆਪਾਂ ਘਰੀਂ ਵਿਹਲੇ ਬੈਠ ਗਏ, ਤੇ ਵਿਹਲੇ ਬੰਦੇ ਦਾ ਟਾਈਮ ਵੀ ਪਾਸ ਨਹੀਂ ਹੁੰਦਾ। ਫਿਰ ਅਸੀਂ ਨੌਜਵਾਨਾਂ ਦੀ ਮਦਦ ਦੇ ਨਾਲ 5 ਹੌਦੀਆਂ ਕਰੋਨਾ ਦੇ ਟਾਈਮ 2000 ਲਗਭਗ 19 ਦੇ ਵਿੱਚ ਜਿਹੜੀਆਂ ਇਹ ਬਣਾਈਆਂ ਜੰਗਲ ਦੇ ਵਿੱਚ, ਤੇ ਵੱਡੀਆਂ ਹੌਦੀਆਂ ਵੱਲ ਸਫ਼ਰ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਹੁਣ ਤੁਸੀਂ ਪਿੱਛੇ ਦੇਖ ਸਕਦੇ ਹੋ 12,000 ਲੀਟਰ, ਇਸ ਤਰ੍ਹਾਂ ਦੀਆਂ 15,000 ਲੀਟਰ ਦੀਆਂ ਹੌਦੀਆਂ।
ਇਹਦੇ ਵਿੱਚ ਕਿੰਨਾ ਪਾਣੀ ਪੈ ਜਾਂਦਾ ਜੀ?
ਇਹ 'ਚ ਕੋਸਟ ਲਗਭਗ ਜਿਹੜਾ ਇਸ ਟਾਈਮ ਹੈ, ਇਹ 10-12,000 ਲੀਟਰ ਦੀ ਹੌਦੀ ਹੈ। ਇਹ 'ਚ ਦੋ ਟੈਂਕਰ ਆਰਾਮ ਨਾਲ ਪੈ ਜਾਂਦੇ ਜੀ ਪਾਣੀ ਦੇ।
ਅੱਛਾ, ਇਹ ਮਤਲਬ ਇਸ ਹੌਦੀ 'ਚ ਅਗਰ ਮੈਂ ਗੱਲ ਕਰਿਆ ਜਾਵੇ ਤਾਂ ਦੋ ਟੈਂਕਰ ਪਾਣੀ ਦੇ ਪੈ ਜਾਂਦੇ ਆ।
ਆਰਾਮ ਨਾਲ ਦੋ ਟੈਂਕੀ 'ਚ ਪਾਣੀ ਦੇ ਪੈ ਜਾਂਦੇ, ਕਿਉਂਕਿ ਜਦੋਂ ਹੌਦੀ ਬਣਾਈ ਦੀ ਇਹ 2-2.5 ਫੁੱਟ ਉੱਚੀ ਹੈ। ਹੁਣ ਇਹ ਰੇਤ ਹੜਨ ਕਰਕੇ ਜਿਹੜਾ ਇਧਰੋਂ ਜੰਗਲ ਦਾ ਰੇਤ ਆ ਰਿਹਾ, ਉਹਦੇ ਨਾਲ ਪੂਰੀਆਂ ਭਰ ਜਾਂਦੀਆਂ, ਕਿਉਂਕਿ ਜਦੋਂ ਵੀ ਇਹ ਸੇਵਾ ਆਪਾਂ ਫਰਵਰੀ 'ਚ ਲੱਗਦੇ ਆ ਤਾਂ ਪਹਿਲਾਂ ਤਾਂ ਇੱਕ ਹੌਦੀ ਸਾਫ਼ ਕਰਨ ਨੂੰ ਕੋਸਟ ਇੱਕ ਹਫ਼ਤਾ ਆਰਾਮ ਨਾਲ ਲੱਗ ਜਾਂਦਾ ਜੀ।
ਇੱਕ ਹਫ਼ਤੇ 'ਚ ਇੱਕ ਹੌਦੀ ਸਾਫ਼?
ਇੱਕ ਹੌਦੀ ਉਹ ਸਾਫ਼ ਹੁੰਦੀ, ਕਿਉਂਕਿ ਚੀਕਣੀ ਮਿੱਟੀ ਹੈ, ਉਹ ਨਿਕਲਦੀ ਵੀ ਬਹੁਤ ਘੱਟ ਹੈ, ਤੇ ਰੇਤ ਹੜ ਕੇ ਆ ਜਾਂਦਾ, ਲੱਕੜੀ ਹੜ ਕੇ ਆ ਜਾਣੀ, ਉਹ ਸਾਰਾ ਕੁਝ ਕੱਢਣਾ ਪੈਣਾ, ਬਿਲਕੁਲ ਕਲੀਨ ਕਰਨੀ ਪੈਣੀ ਇਹ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ। ਇਸ ਤਰ੍ਹਾਂ ਫਿਰ ਇਹ ਰਸਤੇ ਬਣਾਉਣੇ ਭਾਵੇਂ ਮਸ਼ੀਨ ਦੀ ਮਦਦ ਨਾਲ ਬਣਾਈਏ, ਜਾਣੀ ਕਿ ਇੰਨੀ ਕੁ ਮਹਾਰਾਜ ਦੀ ਕਿਰਪਾ ਹੈਗੀ, ਕਿਸੇ ਨੂੰ ਵੀ ਇਲਾਕੇ 'ਚ ਫੋਨ ਕਰੀਦਾ ਕੋਈ ਨਾ ਨਹੀਂ ਦਿੰਦਾ।
ਅੱਛਾ, ਆਪਣਾ ਕੰਮ ਵੀ ਛੱਡਣਾ ਹੁੰਦਾ ਹੈ, ਪੈਸੇ ਵੀ ਕਹਿੰਦੇ ਜੇਬ ਚੋਂ ਹੀ ਖਰਚਦੇ ਹੋ, ਕਿਸੇ ਤੇ ਲੈਣਾ ਦੇਣਾ ਹੁੰਦਾ ਨਹੀਂ, ਤਾਂ ਮੈਨੇਜ ਕਰੀ ਜਾਂਦੇ ਹੋ?
ਲਗਭਗ 15 ਸਾਲ ਹੋ ਗਏ ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਅੱਜ ਤੱਕ ਇੱਕ ਪੰਜੀ ਵੀ ਇਸ ਕੰਮ ਦੇ ਨਾਂ ਤੇ ਕਿਸੇ ਤੋਂ ਨਹੀਂ ਲਈ।
ਕਹਿਣ ਨੂੰ ਤਾਂ ਜੋ ਮਰਜ਼ੀ ਲੋਕ ਕਹੀ ਜਾਣ, ਪਰ ਲੇਕਿਨ ਅੱਜ ਤੱਕ ਕਿਸੇ ਤੋਂ ਇੱਕ ਪੰਜੀ ਵੀ ਇਸ ਕੰਮ ਦੇ ਨਾਂ 'ਤੇ ਨਹੀਂ ਲਈ ਹੈਗੀ।
ਹੂੰ ਹੂੰ
ਤੇ ਜੋ ਵੀ ਆਪਣੀ ਦਸਾਂ ਨੌਹਾਂ ਦੀ ਕਿਰਤ ਹੈ, ਉਹਦੇ ਵਿੱਚੋਂ ਹੀ ਹੌਦੀਆਂ ਬਣ ਰਹੀਆਂ।
ਹੂੰ ਹੂੰ
ਉਹਦੇ ਨਾਲ ਹੀ ਜਿੱਦਾਂ ਸਾਡਾ ਟਰੈਕਟਰ ਹੈ, 1000 ਦਾ ਡੀਜ਼ਲ ਆਰਾਮ ਨਾਲ ਲੱਗ ਜਾਂਦਾ ਇੱਕ ਦਿਨ ਦਾ।
ਹੂੰ
ਤੇ ਜੇ ਮਾਰਚ 'ਤੇ ਆਪਾਂ ਸ਼ੁਰੂ ਕਰਦੇ ਹਾਂ ਸੇਵਾ, ਤਾਂ ਇੱਕ ਦਿਨ ਛੱਡ ਕੇ ਪਾਣੀ ਪਾਉਣਾ ਪੈਂਦਾ ਹੀ ਹੈ ਲਗਭਗ।
ਹੂੰ ਹੂੰ ਤਾਂ ਮਤਲਬ 15,000 ਦਾ ਤਾਂ ਤੇਲ ਹੀ ਲੱਗ ਜਾਂਦਾ।
ਹਾਂ, ਔਸਤ ਜਿਹੜੀ 15,000 ਜਿਹੜਾ ਤੇਲ ਦਾ ਖਰਚਾ।
ਅੱਛਾ, ਮੇਰਾ ਇੱਕ ਸਵਾਲ ਹੈ, ਅਗਰ ਆਪਾਂ ਕਿਸੇ ਇਨਸਾਨ ਦੀ ਮਦਦ ਕਰਦੇ ਹਾਂ, ਗਰੀਬ ਦੀ ਮਦਦ ਕਰਦੇ ਹਾਂ, ਜੇ ਆਪਾਂ ਮਦਦ ਕਰਨ ਤੋਂ ਬਾਅਦ ਉਹ ਤੁਹਾਨੂੰ ਧੰਨਵਾਦ ਕਹਿੰਦਾ ਕਿ ਸਰਦਾਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੀ ਔਖੇ ਸਮੇਂ ਮਦਦ ਕੀਤੀ, ਪਰ ਇਹ ਪੰਛੀ ਤਾਂ ਧੰਨਵਾਦ ਵੀ ਕਰਨ ਜੋਗੇ ਨਹੀਂ ਹੈਗੇ। ਥੈਂਕਲੈਸ ਜੌਬ ਹੈ ਇਹ, ਜਿਹਦੇ ਵਿੱਚ ਦੇਖਿਆ ਜਾਵੇ ਤਾਂ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਰਿਵਾਰਡ ਵੀ ਨਹੀਂ ਦੇਣਾ, ਇਹ ਤਾਂ ਕੁਦਰਤ ਹੈ। ਤਾਂ ਮਹਿਸੂਸ ਕਿਵੇਂ ਹੁੰਦਾ ਜਦੋਂ ਆਉਂਦੇ ਵੀ ਇਕੱਲੇ ਹੀ ਹੋ?
ਜਦੋਂ ਆਈਦਾ ਤਾਂ ਨਾ, ਜਦੋਂ ਬੈਂਤੀ ਮੇਰੇ ਕੋਲ ਓਮਣੀ 800 ਸੀਸੀ ਇੱਧਰ ਬੀਜ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਤਿੰਨ ਹੌਦੀਆਂ ਜਿਹੜੀਆਂ ਉਹ ਸਾਨੂੰ ਬਣਵਾ ਕੇ ਦਿੱਤੀਆਂ ਛੋਟੇ ਛੋਟੇ ਜਿਹੇ ਬੱਚੇ।
ਹੂੰ ਹੂੰ
ਜਦੋਂ ਮੈਂ ਜਾਣਾ, ਇੱਕ ਬਾਰੇ ਸਿੰਘ ਦਾ ਛੋਟਾ ਜਿਹਾ ਬੱਚਾ, ਉਹਨੇ ਵਿੱਚ ਖੜਾ ਹੋਣਾ ਜੇ ਖਾਲੀ ਹੋਣੀ ਹੌਦੀ ਤੇ ਪਾਣੀ ਹੈ ਨਹੀਂ ਇਹਦੇ ਵਿੱਚ। ਤੇ ਜਦੋਂ ਮੈਂ ਬੈਨ ਲੈ ਕੇ ਆਣਾ ਤੇ ਉਹਨੇ ਸਾਈਡ ਹਟ ਕੇ ਥੋੜ੍ਹੀ ਜਿਹੀ ਦੂਰ ਖੜ੍ਹ ਜਾਣਾ, ਦੇਖਣਾ ਵੀ ਕਿਆ ਕਰ ਰਿਹਾ ਇਨਸਾਨ।
ਹੂੰ ਹਾਂ
ਤੇ ਮੈਂ ਬੈਨ ਨਾਲ ਲਾ ਦੇਣੀ ਲਿਆ ਕੇ ਹੌਦੀ ਦੇ, ਫਿਰ ਉਹ ਕਹਿਣ ਨੂੰ ਮੈਂ ਧੱਕਾ ਦੇਣਾ 50 ਲੀਟਰ ਨੂੰ ਵਿੱਚ, ਦੂਜਾ ਤੀਜਾ, ਤੇ ਉਸ ਤੋਂ 250 ਲੀਟਰ ਜਿੱਦਾਂ ਬੱਚਾ ਹੋਣਾ, ਤੇ ਮੈਂ ਭਰ ਕੇ ਜਾਂ ਤੁਰਨਾ ਦੇਖਣਾ ਸ਼ੀਸ਼ੇ 'ਚ, ਤਾਂ ਫਿਰ ਉਹਨੂੰ ਪਾਣੀ ਪੀਣਾ।
ਹਾਂ ਹੂੰ ਹਾਂ ਹਾਂ
ਇਹਨਾਂ ਚੀਜ਼ਾਂ ਨੂੰ ਮੁੱਖ ਰੱਖਿਆ।
ਹਾਂ।
ਉਸ ਤੋਂ ਬਾਅਦ ਇੱਕ ਵਾਰ ਲਗਭਗ
ਕੋਈ ਘਟਨਾ ਹੋਈ ਜਿਹੜੀ ਤੁਹਾਨੂੰ ਯਾਦ ਹੈ?
ਜੂਨ ਦਾ ਮਹੀਨਾ ਤਾਂ ਲਗਭਗ ਮੈਂ ਆਪਣੇ ਕੰਮਾਂ ਕਾਰਾਂ 'ਚ ਰੁਝੇਵਿਆਂ 'ਚ ਫਸਣ ਕਰਕੇ ਦੋ ਦੀ ਜਗ੍ਹਾ ਮੈਂ ਤੀਏ ਚੌਥੇ ਦਿਨ ਗਿਆ ਪਾਣੀ ਪਾਉਣ।
ਹੂੰ ਹੂੰ
ਅਤੇ ਜਦੋਂ ਮੈਂ ਗਿਆ ਹਰੋਂ ਦੇ ਪੌਂ 'ਤੇ ਥੋੜ੍ਹਾ ਜਿਹਾ ਅੱਧਾ ਕਿਲੋਮੀਟਰ ਪਿੱਛੇ, ਉੱਥੇ ਇੱਕ ਹੌਦੀ ਸਾਡੀ ਇੱਦਾਂ ਜ਼ਮੀਨ ਲੈਵਲ 'ਤੇ ਤੀ, 200-250 ਲੀਟਰ ਤੀ।
ਹੂੰ ਹੂੰ ਹੂੰ
ਹੁਣ ਤਾਂ ਮਹਾਰਾਜ ਆਚਾਰੀਆ ਜੀ ਨੇ ਬੜੀ ਹੌਦੀ ਬਣਾਈ ਉੱਥੇ।
ਹੂੰ
ਉਹ ਜਿਸ ਟਾਈਮ ਮੈਂ ਬੈਨ ਲੈ ਕੇ ਗਿਆ ਜੀ, ਜਿੱਥੋਂ ਬੈਨ ਮੇਰੀ ਆ ਰਹੀ ਤੀ, ਮਗਰ ਬਾਂਦਰ ਆਉਣੇ ਸ਼ੁਰੂ ਹੋ ਗਏ, ਇੰਨੀ ਗਰਮੀ ਤੀ, ਅਤੇ ਉਹ ਪਾਣੀ ਚੱਟਦੇ ਤੇ ਜੀ।
ਹੂੰ
ਉਸ ਚੀਜ਼ ਨੇ ਆਪਣੇ ਮਨ ਦੇ ਵਿੱਚ ਬਹੁਤ ਡੂੰਘਾ ਅਸਰ ਇਸ ਚੀਜ਼ ਦਾ ਹੋਇਆ ਵੀ ਯਾਰ ਹੋਰ ਕੰਮ ਕੋਈ ਜ਼ਿੰਦਗੀ 'ਚ ਹੋਵੇ ਜਾਂ ਨਾ ਹੋਵੇ, ਘਾਟਾ ਹੋਵੇ ਮੁਨਾਫਾ ਹੋਵੇ, ਪਰ ਜਿਹੜੀ ਆਪਣੀ ਸੇਵਾ ਆਪਾਂ ਰੈਗੂਲਰ ਜਾਰੀ ਰੱਖਾਂਗੇ।
ਹੂੰ ਹੂੰ ਘਾਟਾ ਵਾਧਾ ਦੇਖਦੇ ਨਹੀਂ, ਕੰਮ ਹੋਵੇ ਦੁਕਾਨ ਤੇ।
ਘਾਟਾ ਵਾਧਾ ਨਹੀਂ ਦੇਖਦੇ, ਬਿਲਕੁਲ ਨਹੀਂ ਦੇਖਣਾ ਹੈਗਾ।
ਹਾਂ।
ਅਗਰ ਜੇ ਕੋਈ ਜ਼ਿਆਦਾ ਹੀ ਜ਼ਰੂਰੀ ਕਿਤੇ ਜਾਣਾ ਹੀ ਪੈ ਜਾਂਦਾ ਤਾਂ ਫਿਰ ਡਰਾਈਵਰ ਰੱਖਿਆ ਹੋਇਆ, ਉਹਨੂੰ 500 ਰੁਪਏ ਦਿਹਾੜੀ ਦੇਈਦੀ ਹੈ, ਉਹ ਆਪਣਾ ਇਹਨਾਂ ਹੌਦੀਆਂ 'ਤੇ ਪਾਣੀ ਪਾਉਂਦਾ।
ਹੂੰ ਹੂੰ ਪਾਣੀ ਦੀ ਸੇਵਾ ਬੰਦ ਨਹੀਂ।
ਪਾਣੀ ਦੀ ਸੇਵਾ ਬੰਦ ਨਹੀਂ ਹੈ। ਅਤੇ ਲਗਭਗ ਇਹੋ ਜਿਹੀਆਂ 5 ਹੌਦੀਆਂ ਐਸੀਆਂ ਜਿਹਨਾਂ ਲਗਭਗ ਸਿੱਧੀ 4-4 5-500 ਮੀਟਰ ਲੰਬਾ ਪੈਪ ਪਵਾ ਕੇ ਉਹ 12 ਤੋਂ 30 ਦਿਨ ਚਾਲੂ ਹੈ, ਉਹਨਾਂ ਨੂੰ 12 ਤੋਂ 30 ਦਿਨ ਹੀ ਪਾਣੀ ਜਾਣਾ।
ਹੂੰ ਹੂੰ ਅੱਛਾ, ਜਿਵੇਂ ਹੁਣ ਆਪਾਂ ਦੁਪਹਿਰ ਨੂੰ ਖੜ੍ਹੇ ਹਾਂ, ਉਰੇ ਡਰ ਨਹੀਂ ਲੱਗਦਾ ਕਿਵੇਂ ਕੋਈ ਬਹੁਤ ਸਾਰੇ ਪੰਛੀ ਆ, ਜਾਨਵਰ ਆ ਕੁਛ, ਆਉਂਦੇ ਵੀ ਇਕੱਲੇ ਹੀ ਹੋ ਤੁਸੀਂ?
ਲਗਭਗ ਕਈ ਵਾਰੀ ਜਾਨਵਰ ਸਾਨੂੰ ਟੱਕਰ ਵੀ ਜਾਂਦੇ ਆ ਹੌਦੀਆਂ 'ਤੇ, ਸੂਹ ਟੱਕਰ ਜਾਂਦੇ ਆ, ਬਾਰੇ ਸਿੰਗੇ, ਨੀਲ ਗਊਆਂ ਆਮ ਦੇਖਣ ਨੂੰ ਸਾਨੂੰ ਮਿਲਦੀਆਂ, ਕੋਈ ਦੂਆ ਨਹੀਂ ਹੈ।
ਹੂੰ
ਅਸੀਂ ਆਪਣਾ ਕੰਮ ਕਰਕੇ ਚੱਲ ਜੀਦਾ ਅਤੇ ਉਹ ਆਪਣਾ।
ਹੂੰ
ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਉਹ ਜਿਸ ਟਾਈਮ ਮੈਂ ਪਾਣੀ ਪਾਇਆ ਉਹ ਛੋਟੇ ਜਿਹੇ ਬੱਚੇ ਦੇ ਵਿੱਚ, ਉਹ ਇਸ ਤਰ੍ਹਾਂ ਬੈਠ ਗਏ ਮੇਰੇ ਆਲੇ ਦੁਆਲੇ, ਕੋਲ ਵੀ ਬੈਠ ਗਏ ਪੈਰਾਂ ਦੇ ਵਿੱਚ।
ਹੂੰ ਜਾਨਵਰ ਕੋਲ ਆ ਜਾਂਦੇ?
ਜਾਨਵਰ, ਹਾਂ, ਛੋਟੇ ਛੋਟੇ ਬੱਚੇ ਚੱਕੇ ਹੋਏ। ਗੱਲ ਕਿਆ, ਇਹਨਾਂ ਦੀ ਆਪਾਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਦੇਖ ਸਕਦੇ। ਸਭ ਤੋਂ ਬੜਾ ਇਹ ਹੈ, ਜਦੋਂ ਆਪਾਂ ਜੰਗਲ 'ਚ ਆਉਣਾ ਨਾ, ਇਹਨਾਂ ਵੱਲ ਆਪਾਂ ਦੇਖਣਾ ਨਹੀਂ, ਆਪਾਂ ਜਿਹੜਾ ਆਪਣਾ ਕਰਮ ਕਰ ਰਹੇ ਹੈ ਉਹ ਕਰਦੇ ਰਹੋ ਤੁਸੀਂ। ਇਹਨਾਂ ਨੂੰ ਪਤਾ ਕਿ ਇਨਸਾਨ ਸਾਨੂੰ ਪਾਣੀ ਪਾ ਰਿਹਾ ਹੈ ਜਾਂ ਕੋਈ ਚੀਜ਼ ਖਾਣ ਨੂੰ ਦੇ ਰਿਹਾ ਹੈ, ਉਹਨੂੰ ਕਦੇ ਵੀ, ਕਿਉਂਕਿ ਜਾਨਵਰ ਨੂੰ ਬਹੁਤ ਸਮਝ ਹੈ,
ਇਨਸਾਨ ਨਾਲੋਂ ਵੱਧ ਹੈ।
ਇਨਸਾਨ ਨਾਲੋਂ ਵੱਧ ਹੈ। ਕਿਉਂਕਿ ਦੇਖੋ, ਬਿਲਕੁਲ ਕੀਤਾ ਜੀ।
ਮਹਿਸੂਸ ਕੀਤਾ ਤੁਸੀਂ ਇਹ?
ਮੈਂ ਇੱਕ ਛੋਟਾ ਜਿਹਾ ਬੱਚਾ ਮੇਰੇ ਕੋਲ ਬਾਰੇ ਸਿੰਘੇ ਦਾ, ਲਗਭਗ ਉਮਰ ਲਗਭਗ 10-15 ਕੁ ਦਿਨਾਂ ਦਾ ਲਾ ਲਓ, ਉਹ ਬੱਚਾ ਮੇਰੇ ਕੋਲ ਆਇਆ ਤੇ ਉਹ ਬੱਚਾ ਮੈਂ ਸ਼ੀਸ਼ੀ ਨਾਲ ਦੁੱਧ ਪਿਲਾਇਆ ਉਹਨੂੰ, ਲਗਭਗ 3 ਮਹੀਨੇ ਮੈਂ ਘਰ ਰੱਖਿਆ। ਜਦੋਂ ਮੈਂ ਆਪਣੇ ਘਰ ਆਉਣਾ, ਮੋਟਰਸਾਈਕਲ ਗੇਟ ਪਰ ਆਉਣਾ, ਤਾਂ ਉਦੋਂ ਹੀ ਨੱਠ ਕੇ ਜਾ ਕੇ ਮੇਰੇ ਵੱਲ ਆਉਂਦਾ ਤਾ। ਜੇ ਮੈਂ ਅੰਦਰ ਵੀ ਬੈਠਾ, ਸਿੱਧਾ ਮੰਜੇ ਪਰ ਆਉਣਾ ਉਹਨੇ ਮੇਰੇ ਕੋਲ। ਤੇ ਜਦੋਂ ਮੈਂ ਉਹਨੂੰ ਦੁੱਧ ਪਿਲਾਉਣਾ ਸ਼ੀਸ਼ੀ ਦੇ ਨਾਲ, ਤੇ ਉਹਨੇ ਐਂ ਠੁੰਗਾ ਮਾਰਨੀ ਮੈਨੂੰ ਜ਼ੋਰ ਜ਼ੋਰ ਨਾਲ, ਮੈਨੂੰ ਕਿਸੇ ਪੌੜੀ ਪਰ ਬੈਠਣਾ ਪੈਂਦਾ ਉੱਚੀ ਜਗ੍ਹਾ ਤੇ ਤਾਂ ਜਾ ਕੇ ਉਹਨੂੰ ਮੈਂ ਉਹ ਦੁੱਧ ਪਿਲਾਉਣਾ। 3 ਮਹੀਨੇ ਮੇਰੇ ਕੋਲ ਰਿਹਾ।
ਅੱਛਾ, ਇੱਕ ਸਵਾਲ ਮੇਰਾ ਹੋਰ ਹੈ, ਪਤਾ ਨਹੀਂ ਤੁਹਾਨੂੰ ਇਹ ਨਾ ਵੀ ਚੰਗਾ ਲੱਗੇ। ਇੱਕ ਤਸਵੀਰ ਸਿੱਖਾਂ ਦੀ ਨਾ ਵੱਖਵਾਦੀ, ਖਾਲਿਸਤਾਨੀ, ਇੱਕ ਅਲੱਗ ਹੀ ਤਸਵੀਰ ਸਿੱਖਾਂ ਦੀ ਪੇਸ਼ ਕੀਤੀ ਜਾ ਰਹੀ ਹੈ। ਇਹ ਚੀਜ਼ ਨਹੀਂ ਦਿਖਾਈ ਜਾ ਰਹੀ ਕਿ ਆਖਰ ਸਿੱਖ ਦਾ ਕਿਰਦਾਰ ਕੀ ਹੈ। ਅਸਲ 'ਚ ਗੁਰਸਿੱਖ ਬੇਜ਼ੁਬਾਨਾਂ ਲਈ ਇੰਨਾ ਕੁਝ ਕਰ ਸਕਦਾ ਹੈ, ਤਾਂ ਲੱਗਦਾ ਨਹੀਂ ਹੈਗਾ ਇੱਕ ਤਸਵੀਰ ਹੋਰ ਹੀ ਸਾਡੀ ਪੇਸ਼ ਕਰਤੀ।
ਦੇਖੋ, ਮਹਾਰਾਜ ਗੁਰੂ ਨਾਨਕ ਦੀ ਬਾਣੀ ਹੈ, ਮਾਨਸ ਕੀ ਜਾਤ ਸਭ ਏਕ ਪਹਿਚਾਣਿਓ।
ਹਾਂ।
ਜਾਤ ਧਰਮ ਤੋਂ ਉੱਪਰ ਉੱਠ ਕੇ ਚਾਰ ਚੀਜ਼ਾਂ ਜ਼ਿੰਦਗੀ ਦੇ ਵਿੱਚ ਇਹ ਦਇਆ, ਸਿਮਰਨ, ਦਇਆ ਕਰਨੀ ਕਿਸੇ ਤੇ, ਤੇ ਸਿਮਰਨ ਕਰਨਾ, ਨਾਮ ਜਪਣਾ ਤੇ ਵੰਡ ਛਕਣਾ।
ਹਾਂ।
ਉਹਦੇ 'ਚ ਧਰਮ ਕੋਈ ਮਾਇਨੇ ਨਹੀਂ ਰਖਾਂਦਾ, ਕਿਸੇ ਵੀ ਜਾਤ ਤੋਂ, ਕਿਸੇ ਵੀ ਮਜ਼ਹਬ ਤੋਂ, ਜਾਂ ਉਹ ਮੁਸਲਮਾਨ ਹੈ ਜਾਂ ਈਸਾਈ ਹੈ ਜਾਂ ਜੈਨ ਹੈ ਜਾਂ ਕਿਸੇ ਵੀ ਵੱਖ-ਵੱਖ ਧਰਮਾਂ ਤੋਂ। ਦੁਨੀਆ ਦੇ ਵਿੱਚ ਬਹੁਤ ਧਰਮ ਹੈ, ਉਹਨਾਂ 'ਚ ਚੰਗੇ ਲੋਕ ਵੀ ਹੈ ਤੇ ਪੰਜੇ ਉਂਗਲੀਆਂ ਇੱਕੋ ਜਿਹੀਆਂ ਤਾਂ ਹੈ ਨਹੀਂ। ਬਾਕੀ ਰਹੀ ਗੱਲ ਜਿਹੜੀ ਇਹ ਸਿੱਖਾਂ ਨੂੰ ਇਸ ਤਰ੍ਹਾਂ ਜੋੜਨਾ, ਉਹ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿਣਾ ਚਾਹੁੰਦਾ ਕਿ ਲਿੱਪੀ ਸਕਿਨ ਆਈ ਪਿੱਛੇ ਗਊਆਂ ਤੇ, ਸਾਡੀ ਇਹੀ ਸੇਵਾ ਨਹੀਂ ਇਕੱਲੀ ਚੱਲਦੀ।
ਹਾਂ, ਮੈਂ ਬਿਲਕੁਲ ਆ ਰਿਹਾ ਸੀ ਉਸ ਸਵਾਲ ਤੇ।
ਤੇ ਹਾਂ, ਤੇ ਝਾਂਡੀਆਂ ਗਊਸ਼ਾਲਾ ਜੀ, ਉੱਥੇ ਲਗਭਗ 180 ਗਾਈਆਂ ਤੀਆਂ ਜੀ। ਸਾਨੂੰ ਕਿਸੇ ਤਰ੍ਹਾਂ ਕਾਲ ਆਈ ਹੈ ਵੀ ਕਿਸੇ ਤੱਕ ਤੁਸੀਂ ਉੱਥੇ ਖੂਹੀ ਆਪਣਾ ਪੁੱਜੋ ਜਾ ਕੇ ਟੀਮ ਆਪਣੀ ਲੈ ਕੇ। ਲਗਭਗ ਮੇਰੇ ਨਾਲ ਕਾਹਨਪੁਰ ਖੂਹੀ ਦੇ 15 ਮੁੰਡੇ ਹੁੰਦੇ ਤੇ ਮਹਿੰਦਰਾ ਪਿਕਅਪ ਆਪਣੀ, ਦਵਾਈਆਂ ਟੀਕੇ ਤੱਕ, ਪੇਟੀਆਂ ਤੱਕ ਉਹ ਪਿਕਅਪ 'ਚ ਮੈਂ ਲੱਦ ਕੇ ਝਾਂਡੀਆਂ ਗਊਸ਼ਾਲਾ ਪੁੱਜਿਆ ਜੀ ਆ ਕੇ। ਉੱਥੇ ਰਜੀਵ ਐਸਆਈ ਮੋਹਾਲੀ ਤੋਂ, ਉਹ ਵੀ ਮੈਨੂੰ ਮਿਲੇ ਹੈ ਤੇ ਹੋਰ ਵੀ ਇਲਾਕੇ ਤੋਂ ਕਾਫੀ ਬੰਦੇ ਮਿਲੇ। ਅਸੀਂ 3 ਦਿਨ ਉੱਥੇ ਨਿਰਵਿਘਨ ਸੇਵਾ ਕੀਤੀ ਹੈ। ਗਾਈਆਂ ਨੂੰ ਜਿਹੜਾ ਕਿ ਟੀਕੇ ਵੀ ਲਾਏ ਗਏ ਹੈ। ਪਹਿਲਾਂ ਜਿਹੜਾ ਸਾਰਿਆਂ ਤੋਂ ਛੋਟਾ ਵਰਗ ਤਾ, ਉਹਨਾਂ ਨੂੰ ਆਪਾਂ ਟੀਕੇ ਲਾ ਕੇ, ਨਿਸ਼ਾਨ ਲਾ ਕੇ ਉਹਨਾਂ ਨੂੰ ਇੱਕ ਸਾਈਡ ਕਰਤਾ, ਗਊਸ਼ਾਲਾ ਦੇ 2 ਪਾਰਟ ਬਣਾ ਲਏ। ਉਸ ਤੋਂ ਬਾਅਦ ਜਿਹੜੀਆਂ ਬੜੀਆਂ ਉਹ ਫਿਰ ਜਿਹੜੇ ਆਕੀ ਜਿਹਨੂੰ ਕਹਿ ਦਿੰਦੇ ਆ, ਉਹਦੀ ਇਹ ਥਿਊਰੀ ਰੱਖੀ ਵੀ ਜਦੋਂ ਇਹ ਬਿਲਕੁਲ ਉਹਨਾਂ ਨੂੰ ਆਪਾਂ ਫੀਡ ਪਾਈ ਹੈ, ਖਾਣ ਨੂੰ ਪਾਇਆ, ਉਹ ਨੱਠੇ ਆਏ ਤੇ ਰੱਸਾ ਪਾਇਆ, 10 ਬੰਦੇ ਖਿੱਚਦੇ ਸੀ ਤੇ 2 ਸਾਡੇ ਕੋਲ ਜਿਹੜੇ ਸਰਕਾਰੀ ਡਾਕਟਰ ਸੀ। ਅੱਜ ਵੀ ਕਾਹਨਪੁਰ ਖੂਹੀ 'ਚ ਸਰਕਾਰੀ ਡਾਕਟਰ 2 ਹੈ, ਜੋ ਕਿ ਜਿੱਥੇ ਵੀ ਮੈਂ ਉਹਨਾਂ ਨੂੰ ਚੇਤਾ ਕਰਦਾ ਉਹ ਹਾਜ਼ਰ ਹੁੰਦੇ ਹੈ। ਤੇ ਉਹ ਜਿਹੜਾ 3 ਦਿਨ ਦਾ ਸੀਨ ਤਾਂ ਉਹਦੇ ਵਿੱਚ 5 ਗਾਈਆਂ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਮਰੀਆਂ, ਸਾਡੇ ਜਾਣ ਤੋਂ ਪਹਿਲਾਂ ਤੜਫ ਰਹੀਆਂ ਤੀਆਂ।
ਤੇ ਬਾਕੀ ਟੋਟਲ 18 ਗਾਈਆਂ ਉੱਥੇ ਪੂਰੀਆਂ ਹੋਈਆਂ, ਬਾਕੀ ਸਾਰੀ ਬਿਮਾਰੀ ਉੱਥੋਂ ਭੱਜ ਗਈ ਸੀ, ਬਿਲਕੁਲ ਕਲੀਅਰ ਹੈ। ਇਹ ਖਬਰ ਜਿਹੜੀ ਅਖਬਾਰਾਂ 'ਚ ਵੀ ਲੱਗੀ ਹੈ ਤੇ ਮੀਡੀਆ 'ਚ ਵੀ ਮੇਰਾ ਖਿਆਲ ਚੱਲੀ ਹੈ, ਟੂਡੇ 99 'ਤੇ ਵੀ ਖਬਰ ਚੱਲੀ।
ਹੂੰ ਹੂੰ
ਤੇ ਕਹਿਣ ਦਾ ਮਤਲਬ ਹੈ ਉਸ ਤੋਂ ਬਾਅਦ ਫਿਰ ਮੈਂ ਜਦੋਂ ਗਊਸ਼ਾਲਾ ਤੋਂ ਬਾਹਰ ਨਿਕਲਿਆ ਵੀ ਠੀਕ ਹੈ ਸੇਵਾ ਹੋ ਰਹੀ ਹੈ, ਪਰ ਬਹੁਤ ਕੁਛ ਦੇਖਣੇ ਨੂੰ ਮਿਲਿਆ ਅੰਦਰ।
ਹੂੰ
ਫਿਰ ਮੈਂ ਇਹ ਸੋਚਿਆ ਵੀ ਯਾਰ ਜਿਹੜੇ ਆਪਣੀਆਂ ਅਵਾਰਾ ਗਾਈਆਂ ਹੈ ਇਹਨਾਂ ਨੂੰ ਵਿੱਚ ਜਿੱਦਾਂ ਹੁਣ ਕਿਤੇ ਲਿਪੀ ਸਕਿਨ ਹੋ ਗਈ, ਅਗਲਾ ਕਹਿੰਦਾ ਘਾਟੇ ਛੱਡਿਓ, ਕਿਉਂਕਿ ਆਪਾਂ ਉਨੀ ਦੇਰ ਤੱਕ ਹੀ ਹੈ ਇਨਸਾਨ ਜਿੰਨੀ ਦੇਰ ਤੱਕ ਪਸ਼ੂ ਦੁੱਧ ਦਿੰਦਾ।
ਹੂੰ ਹਾਂ, ਹੂੰ
ਜਦ ਉਹ ਦੁੱਧ ਦੇਣ 'ਤੇ ਹਟ ਗਿਆ, ਨਕਾਰਾ ਹੋ ਗਿਆ, ਉਹਨੂੰ ਆਪਾਂ ਧੱਕੇ ਮਾਰ ਕੇ ਕੱਢ ਦਿੰਦੇ ਹਾਂ।
ਹੂੰ
ਉਹ ਗਾਈਆਂ ਨੂੰ ਪਿਕਅਪ 'ਚ ਲੱਦ ਕੇ ਕਾਹਨਪੁਰ ਖੂਹੀ ਸ਼ਮਸ਼ਾਨ ਘਾਟ 3 ਮਹੀਨੇ ਉੱਥੇ ਗਾਈਆਂ ਰੱਖੀਆਂ, ਇੱਕ ਡਾਕਟਰ ਤੇ ਇੱਕ ਜਿੱਦਾਂ ਘਾਹ ਪਾਣੇ ਵਾਲੇ ਬੰਦੇ ਡਿਊਟੀਆਂ ਲਾਤੀਆਂ।
ਹੂੰ
3 ਮਹੀਨੇ ਉਹ ਗਾਈਆਂ ਕਿਸੇ ਦਾ ਪੱਟੀ ਕਰਨੀ ਹੈ ਜਾਂ ਉਹਨਾਂ ਦੀ ਲਿਪੀ ਸਕਿਨ ਤੀ, ਉਹਨਾਂ ਨੂੰ ਠੀਕ ਕਰਕੇ ਦੁਬਾਰੇ ਜੰਗਲ 'ਚ ਛੱਡਿਆ, ਦੁਬਾਰੇ ਫੇਰ ਜੰਗਲ 'ਚ ਛੱਡਿਆ।
ਦੁਬਾਰਾ ਫੇਰ ਜੰਗਲ ਛੱਡਿਆ, ਹੂੰ
ਇਸੇ ਤਰ੍ਹਾਂ ਕਿਸੇ ਵੀ ਪਿੰਡ ਤੋਂ ਭਾਵੇਂ ਇੱਧਰ ਨੂੰ ਰੋਟੀ ਹੈ ਜਾਂ ਕਲਮਾ ਨੇੜੇ ਤੇੜੇ, ਹੁਣ ਤੱਕ ਲਗਭਗ ਮੇਰਾ ਖਿਆਲ ਮੈਂ 18-20 ਜਿਹੜੇ ਬਾਰੇ ਸਿੰਘੇ ਹੈ ਨੀਲ ਗਊ, ਇਹ ਰੈਸਕਿਊ ਕਰਾ ਚੁੱਕਿਆ ਹੁਣ ਤੱਕ।
ਹੂੰ ਸੰਤੁਸ਼ਟੀ ਮਿਲਦੀ ਹੈ।
ਬਿਲਕੁਲ ਸੰਤੁਸ਼ਟੀ ਹੈ, ਮਨ ਖੁਸ਼ ਹੈ ਵੀ ਜਿਸ ਤਰ੍ਹਾਂ ਆਪਾਂ ਕਮਾਈ ਕਰਦੇ ਹਾਂ ਇੱਕ ਅਕਾਊਂਟ ਹੈ, ਤੇ ਚੰਗੇ ਕੰਮਾਂ ਦੀ ਵੀ ਇੱਕ ਅਕਾਊਂਟ ਹੀ ਹੈ ਜਿਹੜਾ ਇੱਥੇ ਵੀ ਕੰਮ ਆਉਣਾ, ਗਾਹਾਂ ਵੀ ਕੰਮ।
ਹੂੰ ਹਾਂ, ਇਹ ਬਹੁਤ ਵਧੀਆ ਗੱਲ ਕਹੀ ਆ ਪਾਲੀ ਸਾਹਿਬ ਕਿ ਚੰਗੇ ਕੰਮਾਂ ਦਾ ਵੀ ਇਹ ਅਕਾਊਂਟ ਖੋਲ੍ਹਿਆ ਹੋਇਆ ਤੁਸੀਂ, ਇਹ ਪੂੰਜੀ ਜਮ੍ਹਾਂ ਕਰ ਰਹੇ ਹੋ ਚੰਗੇ ਕੰਮਾਂ ਵਾਲੀ।
ਚੰਗੇ ਕੰਮਾਂ ਵਾਲੀ ਪੂੰਜੀ ਜਮ੍ਹਾਂ ਕਰ ਰਹੇ ਹੈ ਤੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ, ਤੇ ਉਹ ਅਕਾਲ ਪੁਰਖ ਦਿਨ ਨੂੰ ਵੀ ਦੇਖ ਰਿਹਾ, ਰਾਤ ਨੂੰ ਵੀ ਦੇਖ ਰਿਹਾ ਇਨਸਾਨ ਨੂੰ, ਕੌਣ ਕਿਆ ਕਰਦਾ।
ਹੂੰ ਹੂੰ ਹੂੰ
ਬਾਕੀ ਡਿਊਟੀਆਂ ਧੁਰ ਦਰਗਾਹ ਤੋਂ ਲੱਗੀਆਂ ਹੋਈਆਂ ਇਹ। ਸ਼ਾਇਦ ਅਸੀਂ ਇਹੀ ਸਮਝਦੇ ਹਾਂ ਵੀ ਸਾਡੇ ਕਰਮਾਂ 'ਚ ਕੋਈ ਪਿਛਲੇ ਜਨਮ ਦਾ ਕਰਮ ਹੈ ਜਿਹਦੇ ਕਰਕੇ ਐਡੀ ਬੜੀ ਇਹ ਸੇਵਾ ਕਰ ਰਹੇ ਹੈ।
ਹੂੰ
ਨਹੀਂ ਅੱਜ ਦੀ ਭੱਜ ਦੌੜ ਦੀ ਉਹਦੇ ਵਿੱਚ ਸਾਡੇ ਕਿਸੇ ਕੋਲ ਵੀ 1 ਮਿੰਟ ਦਾ ਟਾਈਮ ਨਹੀਂ।
ਹੂੰ ਹੂੰ ਬਿਲਕੁਲ ਦਲੇਰਾ, ਇੱਕ ਤਸਵੀਰ ਦਿਖਾ ਦਿਓ। ਬਿਲਕੁਲ ਪਾਲੀ ਜੀ, ਗੱਲਬਾਤ ਤੁਹਾਡੇ ਨਾਲ ਜਾਰੀ ਰੱਖਾਂਗੇ ਅਸੀਂ। ਦੇਖੋ ਤੁਸੀਂ ਤਾਂ ਬਿਲਕੁਲ ਇਹ ਤਸਵੀਰ ਲਗਾਤਾਰ ਜਾਰੀ ਹੈ। ਤੁਹਾਨੂੰ ਸਰਕਾਰੀ ਦੁਆਰੇ ਗੱਲਬਾਤ ਹੋਈ ਹੈ ਤੁਹਾਡੀ ਕਦੇ? ਸਰਕਾਰ ਚੰਗੇ ਕੰਮ ਲਈ ਜਿੱਥੇ ਤੁਸੀਂ ਪਰਮਾਤਮਾ ਦੀ ਦਰਗਾਹ 'ਚ ਇਹ ਅਕਾਊਂਟ ਖੋਲ੍ਹਿਆ ਹੈ, ਸਰਕਾਰ ਦੁਆਰ ਪੁੱਛ ਲੈਂਦੀ ਹੈ ਆ ਕੇ?
ਨਹੀਂ, ਸਰਕਾਰ ਦੁਆਰ ਨੇ ਹਜੇ ਕਿਸੇ ਨੇ ਨਹੀਂ ਆ ਕੇ ਕੁਛ ਵੀ ਪੁੱਛਿਆ।
ਹੂੰ
ਤੇ ਇੰਨਾ ਕਹਿ ਆਪਣਾ ਸਨਮਾਨ ਤਾਂ ਜਿਹੜਾ ਨੂਰਪੁਰ ਬੇਦੀ ਪੀਰ ਬਾਬਾ ਜਿੰਦਾ ਸ਼ਹੀਦ ਹੋਇਆ, ਉਹਨਾਂ ਤੋਂ ਬਾਅਦ SDM Shri Anandpur Sahib ਤੇ ਉਸ ਤੋਂ ਬਾਅਦ ਰੂਪਨਗਰ, ਇਹ ਆਪਣੇ ਸਨਮਾਨਿਤ ਹੋਏ ਆ।
ਹਾਂ, ਹੂੰ
ਬਾਕੀ ਵੀ ਵੱਖ-ਵੱਖ ਪੰਜਾਬ ਦੀਆਂ ਜਗ੍ਹਾ 'ਚ ਸਨਮਾਨਿਤ ਹੋਏ ਆ।
ਠੀਕ ਹੈ ਪਾਲੀ ਜੀ, ਬਹੁਤ ਮਿਹਰਬਾਨੀ। ਤਾਂ ਇਹ ਜੰਗਲ ਦੇ ਵਿੱਚ ਅਸੀਂ ਖਾਸ ਤੌਰ ਤੇ ਪਹੁੰਚੇ, ਸੇਵਾ ਦਾ ਪੁੰਜ ਕਿਹਾ ਜਾ ਸਕਦਾ। ਬਹੁਤ ਵੱਡੀ ਗੱਲ ਆਖੀ ਹੈ ਇੱਕ ਇਨਸਾਨ ਦੇ ਮੂੰਹੋਂ। ਕਹਿੰਦੇ ਬੈਂਕਾਂ ਦੇ ਵਿੱਚ ਪੈਸਿਆਂ ਦੇ ਲਈ ਆਪਾਂ ਬਿਲਕੁਲ ਖਾਤੇ ਖੁਲਵਾਉਂਦੇ ਹਾਂ, ਕਹਿੰਦੇ ਇੱਕ ਪਰਮਾਤਮਾ ਦੀ ਦਰਗਾਹ ਦੇ ਵਿੱਚ ਚੰਗੇ ਕਰਮਾਂ ਦਾ ਅਕਾਊਂਟ ਖੋਲ੍ਹਿਆ ਜਾਵੇ। ਤਾਂ ਬਿਲਕੁਲ ਤਾਂ ਬਹੁਤ ਸਾਰੀਆਂ ਤਸਵੀਰਾਂ ਨੇ, ਪਰ ਜਿਸ ਤਰ੍ਹਾਂ ਦੀ ਇਹ ਤਸਵੀਰ ਹੈ ਪਾਣੀਆਂ ਦੀ ਸੇਵਾ ਬੇਜ਼ੁਬਾਨਾਂ ਦੀ, ਜਿਨ੍ਹਾਂ ਨੇ ਤੁਹਾਡਾ ਧੰਨਵਾਦ ਨਹੀਂ ਕਰਨਾ, ਉਹਨਾਂ ਦੇ ਲਈ ਲਗਭਗ 15 ਸਾਲ ਤੋਂ ਇਹ ਨਿਰਵਿਘਨ ਸੇਵਾ ਜਾਰੀ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.